ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਇੱਕ ਵਾਰ ਫਿਰ ਤੋਂ ਨਵੀਂ ਵੀਡੀਓ ਦੇ ਵਿੱਚ। ਨਵੇਂ ਪੱਤਰ ਤੁਹਾਨੂੰ ਜਾਰੀ ਕਰਨੇ ਆ ਜੀ, ਜੋ ਕਿ ਜ਼ਿਲ੍ਹਾ ਸਿੱਖਿਆ ਅਫਸਰਾਂ ਵੱਲੋਂ ਜਾਰੀ ਕੀਤੇ ਗਏ ਨੇ। ਸੋ ਸੂਬਾ ਸਰਕਾਰ ਵੱਲੋਂ ਇਹ ਜਿਹੜੇ ਫੈਸਲੇ ਲਏ ਗਏ ਨੇ ਸੁਰੱਖਿਆ ਦੇ ਮੱਦੇਨਜ਼ਰ, ਇਹ ਪੱਤਰ ਹੈ ਜਿਹੜੇ ਜਾਰੀ ਕੀਤੇ ਗਏ ਨੇ ਸਕੂਲਾਂ ਦੇ ਵਿੱਚ ਛੁੱਟੀਆਂ ਨੂੰ ਲੈ ਕੇ। ਇਹ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਨੀ ਹੈ। ਸਭ ਤੋਂ ਪਹਿਲਾਂ ਆਪਾਂ ਗੱਲ ਕਰ ਲੈਂਦੇ ਹਾਂ ਜੀ ਜਿਹੜੇ ਜ਼ਿਲ੍ਹਾ ਸ੍ਰੀ ਅੰਮ੍ਰਿਤਸਰ ਸਾਹਿਬ ਦੀ। ਸੋ ਇੱਥੇ ਜਿਹੜੇ ਕੱਲ੍ਹ ਨੇ ਜਿਹੜੇ ਸਕੂਲ ਬੰਦ ਰਹਿਣਗੇ, ਸਰਕਾਰੀ ਪ੍ਰਾਈਵੇਟ ਵਿੱਦਿਅਕ ਅਦਾਰੇ ਸਾਰੇ ਬੰਦ ਰਹਿਣਗੇ। ਇਹ ਜ਼ਿਲ੍ਹਾ ਸਿੱਖਿਆ ਅਫਸਰ ਵੱਲੋਂ ਜਿਹੜਾ notice ਕੱਢਿਆ ਗਿਆ ਅਤੇ ਇਹ ਜਿਹੜਾ ਆ ਜੀ ਅੱਠ ਤੋਂ ਅੱਠ ਪੰਜ ਦੋ ਹਜ਼ਾਰ ਪੱਚੀ, ਯਾਨੀ ਕਿ ਕੱਲ੍ਹ ਤੱਕ ਜਿਹੜੇ ਅਦਾਰੇ ਨੇ ਉਹ ਬੰਦ ਰਹਿਣ ਦੇ ਜਿਹੜੇ ਪੱਤਰ ਹੈ। ਇਸ ਤੋਂ ਇਲਾਵਾ ਜ਼ਿਲ੍ਹਾ ਸ੍ਰੀ ਤਰਨਤਾਰਨ ਸਾਹਿਬ, ਉਸ ਤੋਂ ਪਹਿਲਾਂ ਆਪਾਂ ਗੁਰਦਾਸਪੁਰ ਦੀ ਗੱਲ ਕਰ ਲੈਂਦੇ ਹਾਂ। ਗੁਰਦਾਸਪੁਰ ਦੇ ਵਿੱਚ ਵੀ ਤੁਸੀਂ ਦੇਖ ਸਕਦੇ ਆ ਸੱਤ ਪੰਜ ਦੋ ਹਜ਼ਾਰ ਪੱਚੀ ਦੀ, ਯਾਨੀ ਕਿ ਅੱਜ ਦੀ ਛੁੱਟੀ ਘੋਸ਼ਿਤ ਕੀਤੀ ਗਈ ਸੀ। ਸੋ ਹੁਣ ਅੱਠ ਅਤੇ ਨੌ ਤਰੀਕ, ਯਾਨੀ ਕਿ ਅਗਲੇ ਅਠਤਾਲੀ ਘੰਟੇ, ਕੱਲ੍ਹ ਅਤੇ ਪਰਸੋਂ ਨੂੰ ਵੀ ਸਕੂਲ ਜਿਹੜੇ ਆ ਬੰਦ ਰਹਿਣਗੇ। ਸੋਮਵਾਰ ਨੂੰ ਸਕੂਲ ਖੁੱਲ੍ਹਣੇ ਨਹੀਂ ਖੁੱਲ੍ਹਣੇ, ਇਹ ਇੱਥੇ ਦਰਸਾਇਆ ਗਿਆ ਕਿ ਉਹਦਾ ਜਿਹੜਾ ਜੋ ਅਪਡੇਟ ਹੈ ਉਹ ਜ਼ਿਲ੍ਹਾ ਸਿੱਖਿਆ ਜਿਹੜਾ ਵਿਭਾਗ ਹੈ ਉਹ ਜਾਰੀ ਕਰੇਗਾ, ਐਤਵਾਰ ਨੂੰ ਦੱਸੇਗਾ ਕਿ ਸੋਮਵਾਰ ਨੂੰ ਸਕੂਲ ਖੁੱਲ੍ਹਣਗੇ ਕਿ ਨਹੀਂ ਖੁੱਲ੍ਹਣਗੇ। ਇਸ ਤੋਂ ਇਲਾਵਾ ਜੇਕਰ ਆਪਾਂ ਹੋਰ ਬਾਰਡਰ ਏਰੀਆ ਦੀ ਗੱਲ ਕਰਦੇ ਹਾਂ ਜੀ, ਫਾਜ਼ਿਲਕਾ, ਫਿਰੋਜ਼ਪੁਰ, ਸ਼੍ਰੀ ਤਰਨਤਾਰਨ ਸਾਹਿਬ, ਇਹਨਾਂ ਖੇਤਰਾਂ ਦੇ ਵਿੱਚ, ਇਹਨਾਂ ਜ਼ਿਲ੍ਹਿਆਂ ਦੇ ਵਿੱਚ ਵੀ ਛੁੱਟੀਆਂ ਘੋਸ਼ਿਤ ਕੀਤੀਆਂ ਗਈਆਂ ਨੇ। ਕਿਤੇ ਕਿਤੇ ਕੱਲ੍ਹ ਦੀ, ਕਿਤੇ ਕਿਤੇ ਅਗਲੇ ਅਠਤਾਲੀ ਘੰਟੇ, ਯਾਨੀ ਕਿ ਅੱਠ ਅਤੇ ਨੌ ਤਰੀਕ ਦੀ। ਸਿੱਧਾ ਸੋਮਵਾਰ ਨੂੰ ਸਕੂਲ ਖੁੱਲ੍ਹਣਗੇ। ਸੋ ਇਹਦੇ ਸੁਰੱਖਿਆ ਦੇ ਮੱਦੇਨਜ਼ਰ ਇਹ ਫੈਸਲੇ ਜਿਹੜੇ ਆ ਪੰਜਾਬ ਸਰਕਾਰ ਵੱਲੋਂ ਲਏ ਗਏ ਸੀ ਕਿ ਬਾਰਡਰ ਏਰੀਏ ਦੇ ਲਗਭਗ ਸਾਰੇ ਜ਼ਿਲ੍ਹਿਆਂ ਦੇ ਵਿੱਚ ਸਕੂਲਾਂ ਦੇ ਵਿੱਚ ਛੁੱਟੀਆਂ ਘੋਸ਼ਿਤ ਕੀਤੀਆਂ ਗਈਆਂ ਨੇ ਅਗਲੇ ਦੋ ਤਿੰਨ ਦਿਨਾਂ ਨੂੰ ਲੈ ਕੇ। ਸੋਮਵਾਰ ਤੋਂ ਸਕੂਲ ਜਿਹੜੇ ਆ ਮੁੜ ਖੁੱਲ੍ਹਣਗੇ ਅਤੇ ਕਿਤੇ ਕਿਤੇ ਇੱਕ ਦਿਨ ਦੀ ਛੁੱਟੀ ਘੋਸ਼ਿਤ ਕੀਤੀ ਗਈ ਆ, ਉੱਥੇ ਵੀ ਕੱਲ੍ਹ ਜਿਹੜਾ ਆ ਦੱਸਿਆ ਜਾਏਗਾ ਕਿ ਨੌ ਤਰੀਕ ਨੂੰ ਸਕੂਲ ਖੁੱਲ੍ਹਣਗੇ ਕਿ ਨਹੀਂ ਖੁੱਲ੍ਹਣਗੇ। ਬਾਕੀ ਕੁਛ ਜ਼ਿਲ੍ਹਿਆਂ ਦੇ ਵਿੱਚ ਦੋ ਦਿਨਾਂ ਦੀ ਛੁੱਟੀਆਂ ਘੋਸ਼ਿਤ ਕੀਤੀਆਂ ਜਾ ਚੁੱਕੀਆਂ ਨੇ। ਸੋ ਇਹ ਬਾਰਡਰ ਏਰੀਆ ਦੇ ਲਈ ਅਪਡੇਟ ਹੈ ਜੀ, ਅਤੇ ਬਾਕੀ ਜ਼ਿਲ੍ਹਿਆਂ ਦੇ ਵਿੱਚ ਸਕੂਲ ਜਿਹੜੇ ਆ ਆਮ ਵਾਂਗ ਖੁੱਲ੍ਹੇ ਰਹਿਣਗੇ। ਧੰਨਵਾਦ ਜੀ, ਸ਼ੁਕਰੀਆ।